ਓ ਚਾਚਾ ਸਿਆਂ, ਓਏ ਤੂੰ ਲੋਕਾਂ ਨੂੰ ਮਨ ਕੀ ਬਾਤ ਤਾਂ ਬਹੁਤ ਸੁਣਾਈ ਆ, ਓਏ ਅੱਜ ਲੋਕਾਂ ਨੂੰ ਕੰਗਣਾ ਦੀ ਬਾਤ ਸੁਣਾ ਦੇ। ਓਏ ਕਿਉਂ ਜ਼ਖਮਾਂ ਤੇ ਨੂਨ ਛਿੜਕਦੇ ਹੋ? ਉਹ ਤਾਂ ਮੇਰੇ ਨਾਲ ਪਹਿਲੇ ਤੜੰਗ ਹੋ ਰਹੀ ਆ। ਓ ਜੇ ਮੈਥੋਂ ਕੁਛ ਪੁੱਠਾ ਸਿੱਧਾ ਬੋਲਿਆ ਗਿਆ ਤਾਂ ਉਹ ਕਿਤੇ ਐਡਾ ਸੋਹਣਾ ਖਿੜਿਆ ਹੋਇਆ ਕਮਲ ਦਾ ਫੁੱਲ ਛੱਡ ਕੇ ਹੁਣ ਕਦੇ ਹੱਥ ਦੀ ਪੂਛ ਫੜ ਲੇ। ਓਏ ਸਤੌਜ ਵਾਲਿਆ, ਓਏ ਤੂੰ ਮੇਰੇ ਤੇ ਕਿਕਲੀਆਂ ਬਹੁਤ ਸੁਣਾਈਆਂ ਸੀ। ਓਏ ਛੇਕੜ ਤੂੰ ਹੀ ਸੁਣਾ ਦੇ ਕੰਗਣਾ ਤੇ ਕੁਛ। ਓਏ ਮੈਂ ਸੁਣਾ ਤਾਂ ਦਿੰਨਾ, ਓਏ ਆਖਿਆ ਦੀ ਮਗਰ ਬੋਲੀ ਜਾਇਓ। ਓਏ ਤੂੰ ਮਗਰ ਦਾ ਫਿਕਰ ਨਾ ਕਰ, ਤੂੰ ਮੂਹਰੇ ਲੱਗ, ਮਗਰੋਂ ਤਾਂ ਅਸੀਂ ਆਪੇ ਸਾਂਭ ਲਾਂਗੇ। ਹੋ ਪੁੱਠਾ ਸਿੱਧਾ ਜਿਹੜੀ ਸੀ ਬੋਲੇ, ਪੁੱਠਾ ਸਿੱਧਾ ਜਿਹੜੀ ਸੀ ਬੋਲੇ, ਕੰਨਾਂ ਵਾਲੇ ਪਰਦੇ ਖੋਲੇ, ਕੰਨਾਂ ਵਾਲੇ ਪਰਦੇ ਖੋਲੇ, ਖਾਂਦੀ ਫਿਰਦੀ ਅੜਿੱਕ ਅੜੋਲੇ, ਖਾਂਦੀ ਫਿਰਦੀ ਅੜਿੱਕ ਅੜੋਲੇ। ਏਅਰਪੋਰਟ ਤੇ ਖੜ ਕੇ ਲਪੇੜਾਂ ਕੰਗਣਾ ਦੇ, ਮਾਰਿਆ ਕੁੜੀ ਨੇ ਧਰ ਕੇ ਲਪੇੜਾਂ ਕੰਗਣਾ ਦੇ। ਏਅਰਪੋਰਟ ਤੇ ਖੜ ਕੇ ਲਪੇੜਾਂ ਕੰਗਣਾ ਦੇ, ਮਾਰਿਆ ਕੁੜੀ ਨੇ ਧਰ ਕੇ ਲਪੇੜਾਂ ਕੰਗਣਾ ਦੇ। ਓ ਮਾਰਿਆ ਕੁੜੀ ਨੇ ਧਰ ਕੇ ਲਪੇੜਾਂ ਕੰਗਣਾ ਦੇ, ਮਾਰਿਆ ਕੁੜੀ ਨੇ ਧਰ ਕੇ ਲਪੇੜਾਂ ਕੰਗਣਾ ਦੇ।